ਹਲੇ ਕੱਲ੍ਹ ਹੀ ਸਕੂਲ ਖੁੱਲ੍ਹੇ ਸੀ ਤੇ ਵਾਪਰ ਗਿਆ ਵੱਡਾ ਹਾਦਸਾ। ਜੀ ਹਾਂ, ਦੱਸ ਦਈਏ, ਨਾਭਾ ਪ੍ਰਾਈਵੇਟ ਸਕੂਲ ਦੀ ਬੱਸ ਵੀਹ ਬੱਚਿਆਂ ਨਾਲ ਭਰੀ ਹੋਈ ਨਾਭਾ ਦੇ ਪਿੰਡ ਕਕਰਾਲੀ ਟੋਏ ਦੇ ਵਿੱਚ ਪਲਟ ਗਈ। ਰਾਹਤ ਦੀ ਖਬਰ ਇਹ ਹੈ ਕਿ ਬੱਚਿਆਂ ਨੂੰ ਸਹੀ ਸਲਾਮਤ ਪਿੰਡ ਵਾਸੀਆਂ ਨੇ ਬਾਹਰ ਕੱਢ ਲਿਆ। ਇੰਡੋ ਬ੍ਰਿਟਿਸ਼ ਸਕੂਲ ਦੀ ਨਾਭਾ ਦੀ ਬੱਸ ਬੱਚਿਆਂ ਸਮੇਤ ਦੁਗਲੀ ਤੋਂ ਕਕਰਾਲੀ ਜਾਂਦੇ ਰਾਸਤੇ ਦੇ ਵਿੱਚ ਆਉਂਦੇ ਗੰਦੇ ਨਾਲੇ ਦੇ ਅੰਦਰ ਪਲਟ ਗਈ। ਬਾਰਿਸ਼ ਦੇ ਕਾਰਨ ਚਿੱਕੜ ਹੋਣ ਦੇ ਨਾਲ ਬੱਸ ਦਾ ਸੰਤੁਲਨ ਵਿਗੜ ਗਿਆ, ਜਿਸ ਦੇ ਕਾਰਨ ਬੱਚਿਆਂ ਨਾਲ ਭਰੀ ਹੋਈ ਬੱਸ ਗੰਦੇ ਨਾਲੇ ਦੇ ਵਿੱਚ ਜਾ ਡਿੱਗਦੀ ਹੈ ਤੇ ਪਿੰਡ ਵਾਸੀਆਂ ਦੇ ਵੱਲੋਂ ਬੱਚਿਆਂ ਨੂੰ ਸੁਰੱਖਿਅਤ ਬਾਹਰ ਕੱਢ ਲਿੱਤਾ ਜਾਂਦਾ ਹੈ।
ਬਿਆਨ ਦੇ ਕੇ ਬਿਆਨ ਦੇ ਕੇ ਜਾਓ ਪਲੀਜ਼, ਬਿਆਨ ਦੇ ਕੇ ਜਾਓ ਜੀ। ਕੀ ਕਹਿਣਾ ਚਾਹੁੰਦੇ ਹੋ ਸਕੂਲ ਦੀ ਬੱਸ? ਅਹ, ਇੱਕ ਮਿੰਟ, ਥੱਲੇ ਇੱਕ ਥੱਲੇ ਕਰ ਲਓ ਪਲੀਜ਼, ਥੱਲੇ ਕਰ ਲਓ ਪਲੀਜ਼, ਸ਼ੀਸ਼ਾ ਥੱਲੇ ਕਰ ਲਓ ਜੀ ਪਲੀਜ਼। ਕੀ ਕਹਿਣਾ ਚਾਹੁੰਦੇ ਹੋ ਮੈਡਮ?
ਬੱਚੇ ਬਿਲਕੁਲ ਠੀਕ ਠਾਕ ਨੇ ਜੀ ਸਾਰੇ।
ਠੀਕ ਹੈ।
ਠੀਕ ਹੈ ਜੀ, ਬੱਸ ਦੇ ਸਾਡੇ ਸਾਰਾ ਕੁਛ ਸਪੀਡ ਗਵਰਨਰ, ਜੀ ਪੀ ਐਸ, ਸਾਰੀ ਸਾਰੀ ਕਾਰਵਾਈ ਸਭ ਪੂਰਾ ਸੀ।
ਠੀਕ ਹੈ।
ਬਸ ਇਹ ਡਰਾਈਵਰ ਦੀ ਗਲਤੀ ਹੈ ਕਿ ਭਾਈ ਸੜਕਾਂ ਇਹਦੇ ਨਾਲ ਟੁੱਟੀਆਂ ਪਈਆਂ ਨੇ।
ਠੀਕ ਹੈ।
ਬਾਰਿਸ਼ ਦੇ ਨਾਲ।
ਤੁਸੀਂ ਟੀਚਰ ਹੋ ਜੀ ਉੱਥੇ?
ਮੈਂ ਉੱਥੇ ਵਾਈਸ ਪ੍ਰਿੰਸੀਪਲ ਹਾਂ ਜੀ।
ਵਾਈਸ ਪ੍ਰਿੰਸੀਪਲ, ਕੀ ਨਾਮ ਹੈ ਜੀ?
ਹਾਂਜੀ, ਨੀਰੂ ਪੁਰੀ ਜੀ।
ਠੀਕ ਹੈ।
ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਹੁਣ ਬੱਚਿਆਂ ਦਾ ਕਈਆਂ ਦੇ ਮੂੰਹ 'ਚ ਪਾਣੀ ਵੀ ਪਿਆ ਹੈ, ਕਿਸ ਤਰ੍ਹਾਂ ਦਾ ਆਹ ਵੱਡਾ ਹਾਦਸਾ ਉਹਨੂੰ ਟਲਿਆ?
ਬਸ ਬਹੁਤ ਬਹੁਤ ਸ਼ੁਕਰ ਹੈ, ਸਾਡੇ ਸਾਰੇ ਹੀ ਬੱਚੇ ਠੀਕ ਹੈ।
ਠੀਕ ਹੈ ਜੀ।
ਪਰਮਾਤਮਾ ਦਾ ਸ਼ੁਕਰ ਹੈ ਜੀ।
ਠੀਕ ਹੈ।
ਹਾਂਜੀ।
ਤੇ ਉਹਨਾਂ ਦਾ ਕੋਈ ਜੇ ਇਹਦਾ ਟ੍ਰੀਟਮੈਂਟ ਹੈ ਸਕੂਲ ਵੱਲੋਂ ਕਰਾਇਆ ਜਾਊਗਾ?
ਬਿਲਕੁਲ ਜੀ, ਅਸੀਂ ਸਾਰਾ ਉਹ ਕਰਾਂਗੇ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਕੋਈ ਬੱਚਾ ਬਿਲਕੁਲ ਠੀਕ ਨੇ ਸਾਰੇ।
ਠੀਕ ਜੀ। ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ ਅ, ਕੀ ਨਾਮ ਹੈ?
ਮੇਰਾ ਨਾਮ ਗੁਰਮੀਤ ਸਿੰਘ, ਇੰਚਾਰਜ ਮੈਂ ਚੌਂਕੀ ਸੀਟਾਂ ਵਾਲੇ ਆ ਤੈਨਾਤ ਹਾਂ।
ਠੀਕ ਹੈ ਸਰ। ਸਰ, ਜਿਹੜੀ ਇਹ ਬੱਸ ਪਲਟੀ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ?
ਇਹਦੇ ਕਰ ਰਹੇ ਹਾਂ, ਇਹਦੀ ਇਨਕੁਆਇਰੀ ਕਰ ਰਹੇ ਹਾਂ ਕਿ ਅੱਜ ਬੱਚੇ ਸੀ, ਇੱਕੀ ਬੱਚੇ ਸੀ, ਬਚਾਅ ਹੋ ਗਿਆ ਸਾਰਿਆਂ ਦਾ, ਗੱਡੀ ਨਾ ਤਿਲਕੀ।
ਠੀਕ ਹੈ ਜੀ, ਠੀਕ ਹੈ।
ਅੱਗੇ ਜੋ ਵੀ ਫਰਦਰ ਇਨਵੈਸਟੀਗੇਸ਼ਨ ਹੋਊਗੀ, ਕਾਰਵਾਈ ਕਰਾਂਗੇ।
ਇਹ ਕਾਰਨ ਕੀ ਹੋ ਸਕਦਾ ਵੀ ਜਿਹੜੀ ਇਹ ਬੱਸ ਡਿੱਗਣ ਦਾ ਕਾਰਨ, ਅ, ਟਾਇਰ ਸਲਿੱਪ ਹੋਇਆ, ਥੱਲੇ ਉਤਰ ਗਈ ਜਾਂ ਤੇਜ਼ ਸੀ?
ਇਹ ਵੇਖ ਰਹੇ ਹਾਂ ਇਹਦੇ ਬਾਰੇ ਵੀ ਕੀ ਗੱਲ ਹੋਈ ਹੈਗੀ।
ਠੀਕ ਹੈ। ਤੇ ਸਕੂਲ ਨਾਲ ਗੱਲ ਹੋਈ ਹੈ?
ਸਕੂਲ ਵਾਲੇ ਬੁਲਾਏ ਨੇ ਜੀ, ਆਏ ਨੇ।
ਠੀਕ। ਬੱਚੇ ਸੇਫ ਨੇ ਸਾਰੇ?
ਹਾਂ, ਸਾਰੇ ਸੇਫ ਨੇ, ਸਾਰੇ ਠੀਕ ਨੇ।
ਠੀਕ
ਸਭ ਨੂੰ ਵਧੀਆ, ਬੱਚੇ ਠੀਕ ਨੇ।
ਠੀਕ ਹੈ ਜੀ। ਵੀਰ ਜੀ, ਤੁਹਾਡੇ ਬੱਚੇ ਪੜ੍ਹਦੇ ਨੇ ਇਹ ਸਕੂਲ 'ਚ? ਕਿਹੜਾ ਸਕੂਲ ਹੈ ਜਿਹਦੀ ਜਿਹਦੀ ਬੱਸ ਪਲਟੀ ਹੈ?
ਹਾਂਜੀ ਵੀਰ ਜੀ। ਇੰਡੋ ਬ੍ਰਿਟਿਸ਼ ਜੀ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਕਿ ਮਤਲਬ ਜਦੋਂ ਫੋਨ ਜਾਂਦਾ ਤੁਹਾਨੂੰ ਪਤਾ ਲੱਗਦਾ, ਕਿਸ ਤਰ੍ਹਾਂ ਬੀਤਦੀ ਹੈ ਤੁਹਾਡੇ ਤੇ?
ਸਾਡੇ ਤੇ ਬਹੁਤ ਮਾੜੀ ਬੀਤੀ ਹੈ ਜੀ। ਜਦੋਂ ਵੀ ਜਦੋਂ ਅਸੀਂ ਇੱਥੇ ਆਏ ਆ ਜੀ, ਉਰੇ ਕੋਈ ਵੀ ਪ੍ਰ- ਪ੍ਰਸ਼ਾਸਨ ਦਾ ਨਾ ਸਕੂਲ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ।
ਠੀਕ ਹੈ। ਕਿੰਨੇ ਟਾਈਮ ਬਾਅਦ ਪਹੁੰਚੇ ਹੋ?
ਉਹ ਡੇਢ ਘੰਟੇ ਬਾਅਦ ਪਹੁੰਚੇ ਨੇ ਜੀ ਸਕੂਲ ਵਾਲੇ ਜੀ।
ਸਕੂਲ ਆਏ?
ਹਾਂਜੀ।
ਤੇ ਕੀ ਲੱਗਿਆ ਜਦੋਂ ਸ- ਸੱਟ ਕੇ ਸੱਟ ਵੱਜੀ ਤਾਂ ਨਹੀਂ ਕਿਸੇ ਬੱਚੇ ਦੇ?
ਨਾ ਜੀ, ਬੱਚ- ਸੱਟ ਸੱਟ ਤੋਂ ਬਚਾ ਰਹਿ ਗਿਆ ਜੀ, ਪਰ ਵਿੱਚ- ਅ, ਗੱਡੀ ਪਾਣੀ 'ਚ ਡੁੱਬ ਗਈ ਤੀ ਜੀ।
ਠੀਕ ਹੈ।
ਹਾਂਜੀ।
ਵੱਡਾ ਨੁਕਸਾਨ ਹੋ ਸਕਦਾ ਜੀ ਬੱਚਿਆਂ ਦਾ?
ਬਹੁਤ ਜ਼ਿਆਦਾ ਹੋ ਸਕਦਾ ਸੀ। ਇੱਕ ਦੋ ਬੱਚਿਆਂ ਨੇ ਜਿਹੜੇ ਵੱਡੇ ਸੀ, ਉਹਨਾਂ ਨੇ ਬੱਚੇ ਕੱਢੇ ਨੇ ਜੀ ਸ਼ੀਸ਼ੇ ਭੰਨ ਕੇ ਜੀ।
ਠੀਕ ਹੈ।
ਹਾਂਜੀ।
ਓਕੇ, ਤੇ ਕੀ ਮੰਗ ਕਰਦੇ ਹੋ?
ਇਹ ਸਕੂਲ ਦੀ ਲਾਪਰਵਾਹੀ ਹੈ ਜੀ ਸਭ ਤੋਂ ਜ਼ਿਆਦਾ ਵੀ ਜਿਹੜੇ ਲੇਟ ਆਏ ਨੇ ਜੀ ਇੱਥੇ, ਡੇਢ ਘੰਟਾ ਲੇਟ ਪਹੁੰਚੇ ਨੇ ਜੀ।
ਅੱਛਾ।
ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਤੁਹਾਡੇ ਬੱਚਿਆਂ ਦਾ ਕੀ ਨਾਮ, ਕਿੰਨਵੀਂ ਕਲਾਸ ਚ ਨੇ?
ਤੇਜਵੀਰ ਸਿੰਘ ਥਰਡ ਚ ਨੇ ਜੀ।
ਥਰਡ ਚ।
ਤੇਜਵੀਰ ਸਿੰਘ, ਜਸਨੂਰ ਕੌਰ।
ਤੇ ਕੀ ਇਨਸਾਫ ਮੰਗਦੇ ਹੋ?
ਅਸੀਂ ਤਾਂ ਇਹੀ ਇਨਸਾਫ ਮੰਗਦੇ ਵੀ ਸਕੂਲ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਨਾਲੇ ਵੀ ਜਿਹੜੇ ਇਹਨਾਂ ਨੇ ਲੇਟ ਆ ਪਹੁੰਚੇ ਨੇ ਜੀ। ਠੀਕ ਹੈ।
ਆ ਜਾ ਵੀਰੇ, ਕੀ ਨਾਮ ਹੈ ਵੀਰੇ?
ਨਰਿੰਦਰ ਸਿੰਘ ਆ ਜੀ, ਪਿੰਡ ਕਕਰਾਲੇ ਤੋਂ ਜੀ।
ਠੀਕ ਹੈ ਵੀਰੇ।
ਵੀਰ ਜੀ, ਇਹ ਜਿਹੜੀ ਗੌਰਮੈਂਟ ਦੀ ਆਪਾਂ ਅਸੀਂ ਵੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ, ਇੱਕ ਤਾਂ ਸਕੂਲਾਂ ਕਰਕੇ, ਇੱਕ ਹਸਪਤਾਲਾਂ ਕਰਕੇ, ਇਹ ਦੋ ਗੱਲਾਂ ਕਰਕੇ ਆਪਾਂ ਨੇ ਵੋਟਾਂ ਪਾਈਆਂ ਤੀਆਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਜਿਹੜੇ ਸਰਕਾਰੀ ਸਕੂਲ ਨੇ, ਸਾਡੇ ਪਿੰਡ ਦੇ ਵਿੱਚ ਦੋ ਸਕੂਲ ਨੇ ਸਰਕਾਰੀ, ਉਹਨਾਂ ਦੇ ਵਿੱਚ ਮੇਰਾ ਬੱਚਾ ਵੀ ਨਹੀਂ ਪੜ੍ਹਦਾ, ਮੇਰਾ ਬੱਚਾ ਵੀ ਊਸ਼ਾ ਮਾਤਾ ਦੇ ਵਿੱਚ ਪੜ੍ਹਦਾ।
ਠੀਕ ਹੈ ਜੀ। ਠੀਕ ਹੈ।
ਉਹਦਾ ਕਾਰਨ ਇਹ ਹੈ, ਇਹਨਾਂ ਦਾ ਸਿਲੇਬਸ ਬਹੁਤ ਘਟੀਆ।
ਠੀਕ ਹੈ।
ਪੰਜਾਬ ਬੋਰਡ ਦਾ ਜਿਹੜਾ ਸਿਲੇਬਸ ਆ, ਉਹ ਬਹੁਤ ਨੀਵੇਂ ਪੱਧਰ ਦਾ ਸਿਲੇਬਸ ਆ। ਉਹੀ ਪੁਰਾਣਾ ਸਿਲੇਬਸ ਚੱਲ ਰਿਹਾ ਜਿਹੜਾ ਅਸੀਂ ਨੇ ਪੜ੍ਹਿਆ ਸੀ। ਉਹ ਸਿਲੇਬਸ ਚੇਂਜ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਦੇ ਸਕੂਲ ਇਹਨਾਂ ਸਕੂਲਾਂ 'ਚ ਪੜ੍ਹਾ ਸਕੀਏ ਆਪਦੇ ਬੱਚਿਆਂ ਨੂੰ। ਆਪਦੇ ਬੱਚਿਆਂ ਨੂੰ ਅਸੀਂ ਪ੍ਰਾਇਮਰੀ ਸਕੂਲ ਸਾਡੇ ਪਿੰਡ ਹੈਗਾ, ਇੰਨਾ ਵੱਡਾ ਸਕੂਲ ਆ ਜੀ, ਉੱਥੇ ਪੜ੍ਹਾਈਏ। ਜੇ ਸਿਲੇਬਸ ਤੇ ਟੀਚਰ ਵਧੀਆ ਹੋਣਗੇ ਤਾਂ ਅਸੀਂ ਪੜ੍ਹਾਵਾਂਗੇ। ਸਾਡੀ ਮਜਬੂਰੀ ਆ ਹੋਰ ਸਕੂਲਾਂ। ਇਹ ਤਾਂ ਚਲੋ ਇਹਦੇ ਕਰਕੇ ਹੋ ਗਿਆ ਹਾਦਸਾ। ਧੁੰਦ ਦੇ ਵਿੱਚ ਕੀ ਹਾਲ ਹੁੰਦਾ, ਦਸੰਬਰ ਦੇ ਮਹੀਨੇ ਦੇਖ ਲਓ ਤੁਸੀਂ ਧੁੰਦ। ਪੰਜਾਬ ਦੇ ਵਿੱਚ ਹਰੇਕ ਸਾਲ ਸੌ ਡੇਢ ਸੌ ਐਕਸੀਡੈਂਟ ਹੁੰਦਾ ਜੀ, ਕਿੰਨੇ ਬੱਚੇ ਮਰ ਰਹੇ ਨੇ।
ਜਿਵੇਂ ਜਿਵੇਂ ਮੀਂਹ ਜਿਵੇਂ ਮੀਂਹ ਪੈ ਰਿਹਾ ਲਗਾਤਾਰ ਹੜ੍ਹਾਂ ਦੇ, ਜੇ ਬੱਸ ਭਰੀ ਹੁੰਦੀ ਤਾਂ ਬੱਚਿਆਂ ਦੀ ਜਾਨ ਨੂੰ ਤਾਂ ਖਤਰਾ ਸੀ ਵੱਡਾ।
ਇਹਦਾ ਖਤਰਾ ਜੀ, ਇਹ ਤਾਂ ਫੁੱਲ ਭਰਿਆ ਚੱਲਦਾ ਜੀ, ਸਾਰੇ ਨਾਭੇ ਦਾ ਪਾਣੀ ਇਹ ਨਾਲੇ ਦੇ ਵਿੱਚ ਪਾਤਾ। ਦਲੱਦੀ ਦੇ ਕੋਲ ਦੀ ਨਾਲਾ ਲੰਘਦਾ ਜੀ, ਇਹ ਬਿਲਕੁਲ ਫੁੱਲ ਓਵਰਫਲੋ, ਸੜਕ ਦੇ ਉੱਤੇ ਪਾਣੀ ਫਿਰਦਾ ਸੀ, ਇੰਨਾ ਪਾਣੀ ਸੀ।
ਹੂੰ ਹੂੰ
ਇਹ ਤਾਂ ਰੱਬ ਦੀ ਕਿਰਪਾ ਨਾਲ ਅੱਜ ਪਾਣੀ ਉਤਰ ਗਿਆ, ਜੇ ਕਿਤੇ ਪਾਣੀ ਨਾ ਉਤਰਿਆ ਹੁੰਦਾ ਤਾਂ ਬਹੁਤ ਜ਼ਿਆਦਾ ਹਾਦਸਾ ਭਿਆਨਕ ਹੋਣਾ ਸੀ।
ਕੀ ਇਹ ਕਕਰਾਲੇ ਤੋਂ ਜਾਂ ਦੂਜੇ ਕਲਾਰਾ ਤੋਂ ਇੱਧਰ ਦੀ ਬੱਸ ਬੜੇ ਰੋਡ ਤੇ ਨਹੀਂ ਆ ਸਕਦੀ, ਛੋਟੇ ਰੋਡ ਤੇ ਕਿਉਂ?
ਬੜੇ ਰੋਡ ਤੇ ਤਾਂ ਨਹੀਂ ਜਾਂਦੀ ਜੀ, ਉੱਥੇ ਫਾਟਕ ਲੱਗਿਆ ਹੋਇਆ। ਫਾਟਕ ਤੇ ਤਿੰਨ ਤਿੰਨ ਟ੍ਰੇਨਾਂ ਆਉਂਦੀਆਂ ਨੇ ਜੀ, ਪੌਣਾ ਪੌਣਾ ਘੰਟਾ, ਇੱਕ ਇੱਕ ਘੰਟਾ ਅਸੀਂ ਫਾਟਕ ਤੇ ਖੜਦੇ ਹਾਂ।
ਹੂੰ
ਅਸੀਂ ਵੀ ਖੇਤਾਂ ਨੂੰ ਜਾਣਾ ਹੁੰਦਾ, ਇੱਕ ਇੱਕ ਘੰਟਾ ਫਾਟਕ ਤੇ। ਨਾ ਕੋਈ ਇੱਥੇ ਅੰਡਰ ਬ੍ਰਿਜ ਬਣ ਰਿਹਾ ਜੀ। ਅੰਡਰ ਬ੍ਰਿਜ ਕਈ ਵਾਰੀ ਮਿਣ ਕੇ ਲੈ ਗਏ, ਪਰ ਕਹਿੰਦੇ ਨੇ ਘੱਟ ਘੱਟ ਲੰਘੀ ਆ ਆਵਾਜਾਈ, ਤਾਂ ਇੱਥੇ ਅੰਡਰ ਬ੍ਰਿਜ ਵੀ ਨਹੀਂ ਬਣ ਰਿਹਾ।
ਹੂੰ
ਕਈ ਵਾਰੀ ਮੰਗ ਅਸੀਂ ਦੇ ਆਏ ਹਾਂ ਜੀ ਇਹ।
ਠੀਕ ਹੈ।